ਵਾਹਿਗੁਰੂ, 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 ਵਾਹਿਗੁਰੂ। ਨਾਲ ਨਾਲ ਆਪਾਂ ਸਿਮਰਨ ਕਰਦੇ ਰਹਿਣਾ ਹੈ ਤੇ ਨਾਲ ਦੇ ਨਾਲ ਇਸ ਨੂੰ ਆਪਾਂ ਤਿਆਰ ਕਰਦੇ ਰਹਿਣਾ ਹੈ। ਸੋ ਵਾਹਿਗੁਰੂ ਦਾ ਨਾਮ ਲੈਣਾ ਵੀ ਜ਼ਰੂਰੀ ਹੈ, ਜਿਨ੍ਹੇ ਆਪਾਂ ਨੂੰ ਇਹ ਸਾਰੀਆਂ ਦਾਤਾਂ ਬਖਸ਼ੀਆਂ ਹਨ, ਉਸ ਦੇ ਬਿਨਾਂ ਤੇ ਆਪਾਂ ਕੱਖ ਦੇ ਵੀ ਨਹੀਂ ਹੈਗੇ। ਆ ਤੁਸੀਂ ਦੇਖ ਰਹੇ ਹੋ ਕਿ ਘੋਲ ਜਿਹੜਾ ਹੈ ਉਹ ਤਿਆਰ ਹੋ ਗਿਆ ਹੈ। ਇਸ ਨੂੰ ਆਪਾਂ ਥੋੜ੍ਹਾ ਹੋਰ ਪਾਣੀ ਪਾਵਾਂਗੇ ਇਹਦੇ ਵਿੱਚ। ਇੱਦਾਂ ਪਾਣੀ ਪਾਉਂਦੇ ਰਹਿਣਾ ਹੈ ਤੇ ਇਹਨੂੰ ਆਪਾਂ ਘੋਲਦੇ ਰਹਿਣਾ ਹੈ। ਜਦੋਂ ਤੁਹਾਨੂੰ ਲੱਗੇ ਕਿ ਘੋਲ ਬਿਲਕੁਲ ਜਲੇਬੀ ਬਣਨ ਦੇ ਕਾਬਲ ਹੋ ਗਿਆ ਹੈ, ਤਾਂ ਫਿਰ ਆਪਾਂ ਇਸ ਨੂੰ ਸਟਾਪ ਕਰ ਦੇਣਾ ਹੈ। ਸੋ ਉਨਾ ਚਿਰ ਇਹਨੂੰ ਪੂਰੀ ਤਰ੍ਹਾਂ ਮੈਸ਼ ਕਰਨਾ ਹੈ। ਆਹ ਦੇਖੋ, ਕੋਈ ਵੀ ਇਹ 'ਚ ਡਲੀ ਢੇਲੀ ਕਿਸੇ ਵੀ ਚੀਜ਼ ਦੀ ਨਹੀਂ ਰਹਿ ਜਾਣੀ ਚਾਹੀਦੀ। ਤੁਸੀਂ ਦੇਖ ਰਹੇ ਹੋ ਕਿ ਘੋਲ ਆਪਾਂ ਤਿਆਰ ਕਰ ਰਹੇ ਹਾਂ ਜਲੇਬੀਆਂ ਵਾਸਤੇ। ਅੱਜ ਆਪਾਂ ਸੋਚ ਰਹੇ ਸੀ ਕਿ ਇੱਕ ਨਵੀਂ ਚੀਜ਼ ਤਿਆਰ ਕੀਤੀ ਜਾਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਸ਼੍ਰੀ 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 ਵਾਹਿਗੁਰੂ, ਸਤਿਨਾਮ। ਹਾਂਜੀ ਵੀਵਰਸ, ਹੁਣ ਆਪਣਾ ਘੋਲ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਬੋਟਲ ਹੈ, ਜਿਸ ਦੀ ਮਦਦ ਦੇ ਨਾਲ, ਆ ਦੇਖੋ ਤੁਹਾਡੇ ਸਾਹਮਣੇ ਪੂਰਾ ਮੈਸ਼ ਕਰ ਲਿਆ ਆਪਾਂ, ਇਹਦੇ ਵਿੱਚ ਕੋਈ ਵੀ ਗੰਢ ਵਗੈਰਾ ਨਹੀਂ ਹੈ। ਸੋ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਆਹ ਬੋਤਲ ਹੈ ਜਿਸ ਦੀ ਮਦਦ ਦੇ ਨਾਲ ਆਪਾਂ ਜਲੇਬੀਆਂ ਬਣਾਉਣੀਆਂ ਹਨ। ਸੋ ਇਸ ਘੋਲ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਭਰ ਲਵਾਂਗੇ ਬੋਤਲ। ਇਹ ਅਸੀਂ ਬਹੁਤ ਟਾਈਮ ਦੀ ਬੋਤਲ ਲਿਆ ਕੇ ਰੱਖੀ ਹੋਈ ਆ, ਪਰ ਅਸੀਂ ਕਦੇ ਯੂਜ਼ ਨਹੀਂ ਕੀਤੀ ਸੀ। ਸੋ ਅੱਜ ਇਹਦੀ ਵੀ ਲੋੜ ਪੈ ਗਈ ਹੈ। ਸੋ ਕਹਿੰਦੇ ਹੁੰਦੇ ਨਾ, ਲੋੜ ਤਾਂ ਗਲੀ ਦੇ ਕੱਖਾਂ ਦੀ ਪੈ ਜਾਂਦੀ ਹੈ, ਤੇ ਇਹ ਤਾਂ ਫਿਰ ਵੀ ਇੱਕ ਬੋਤਲ ਹੈ। ਇਸ ਤੋਂ ਸਾਨੂੰ ਸਿੱਖਿਆ ਵੀ ਮਿਲਦੀ ਹੈ ਕਿ ਕੋਈ ਵੀ ਚੀਜ਼ ਵਿਅਰਥ ਨਹੀਂ ਹੁੰਦੀ। ਇਸ ਨੂੰ ਆਪਾਂ ਜ਼ਿੰਦਗੀ ਦੇ ਵਿੱਚ ਕਦੀ ਨਾ ਕਦੀ ਕਿਸੇ ਨਾ ਕਿਸੇ ਰੂਪ ਵਿੱਚ ਯੂਜ਼ ਕਰ ਸਕਦੇ ਹਾਂ। ਸੋ ਦੇਖੋ, ਆਹ ਬੋਤਲ ਆਪਾਂ ਫੁੱਲ ਭਰ ਲਈ ਹੈ ਤੇ ਇਹਦੇ ਉੱਪਰ ਇੱਦਾਂ ਕਰਕੇ ਆਪਾਂ ਇਸ ਦੇ ਕਵਰ ਨੂੰ ਕੱਸ ਦਿੱਤਾ ਹੈ। ਸੋ ਇਹ ਬੋਤਲ ਜਲੇਬੀਆਂ ਦੇ ਮਟੀਰੀਅਲ ਨਾਲ ਆਪਾਂ ਭਰ ਲਈ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਇਸ ਨਾਲ ਆਪਾਂ ਕਿੱਦਾਂ ਜਲੇਬੀਆਂ ਬਣਾ ਸਕਦੇ ਹਾਂ। ਜੋ ਆਪਣਾ ਰੈਸਟ ਬੈਲੈਂਸ ਘੋਲ ਹੈ, ਉਸ ਨੂੰ ਆਪਾਂ ਫਿਰ ਵਿਊਅਰ, ਤੁਸੀਂ ਦੇਖ ਰਹੇ ਹੋ ਆਪਾਂ ਕੜਾਹੀ ਦੇ ਵਿੱਚ ਤੇਲ ਨੂੰ ਗਰਮ ਕਰ ਲਿਆ ਹੈ। ਇਹਨੂੰ ਮੀਡੀਅਮ ਫਲੇਮ 'ਤੇ ਗਰਮ ਕਰ ਲਿਆ ਹੈ, ਕਿਉਂਕਿ ਜਿੰਨਾ ਚਿਰ ਤੇਲ ਗਰਮ ਨਹੀਂ ਹੋਊਗਾ ਉਨਾ ਚਿਰ ਜਲੇਬੀ ਜਿਹੜੀ ਆ ਉਹ ਆਪਾਂ ਚੰਗੀ ਤਰ੍ਹਾਂ ਨਹੀਂ ਬਣਾ ਸਕਦੇ। ਸੋ ਤੁਸੀਂ ਦੇਖਿਆ ਹੈ ਤੇਲ ਬਹੁਤ ਗਰਮ ਹੈ ਅਤੇ ਹੁਣ ਆਪਾਂ ਅਗਲੀ ਵਿਧੀ ਜਿਹੜੀ ਹੈ ਉਹ ਤੁਹਾਨੂੰ ਦੱਸਾਂਗੇ। ਦੇਖੋ ਜੀ, ਆਪਾਂ ਬਰੀਕ ਬਰੀਕ ਜਿਹੜੀਆਂ ਜਲੇਬੀਆਂ ਉਹ ਤੇਲ ਵਿੱਚ ਪਾ ਦਿੱਤੀਆਂ ਹਨ। ਸੋ ਦੇਖੋ, ਇਹ ਰੜ ਰਹੀਆਂ ਹਨ ਪੂਰੇ ਗਰਮ ਤੇਲ ਦੇ ਵਿੱਚ। ਆਪਾਂ ਇਸ ਤਰ੍ਹਾਂ ਇਹਦਾ ਪਾਸਾ ਬਦਲਦੇ ਰਵਾਂਗੇ। ਪਾਸਾ ਬਦਲਣ ਦੇ ਨਾਲ ਦੋਵਾਂ ਪਾਸੋਂ ਇਹ ਸਿੱਕ ਜਾਣਗੀਆਂ। ਦੇਖੋ, ਤੇਲ ਨੂੰ ਪਹਿਲਾਂ ਆਪਾਂ ਪੂਰਾ ਗਰਮ ਕਰ ਲੈਣਾ ਹੈ, ਫਿਰ ਚਾਹੇ ਇਹਨੂੰ ਤੁਸੀਂ ਸਲੋ ਕਰ ਦਿਓ, ਕੋਈ ਪ੍ਰੋਬਲਮ ਨਹੀਂ, ਬਟ ਇਹਨੂੰ ਪਹਿਲਾਂ ਆਪਾਂ ਪੂਰਾ ਗਰਮ ਕਰਨਾ ਹੈ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੀਆਂ। ਵਿਊਅਰਸ, ਆਹ ਦੇਖੋ ਆਪਣੀਆਂ ਜਲੇਬੀਆਂ ਬਣ ਕੇ ਰੈਡੀ ਹੋ ਗਈਆਂ ਹਨ। ਸੋ ਇਸ ਤੋਂ ਬਾਅਦ ਕੀ ਕਰਾਂਗੇ ਆਪਾਂ, ਇੱਧਰ ਜਿਹੜੀ ਚਾਸਨੀ ਲਈ ਹੈ, ਚਾਸਨੀ ਦੇ ਵਿੱਚ ਇੱਦਾਂ ਕਰਕੇ ਆਪਾਂ ਜਲੇਬੀਆਂ ਨੂੰ ਡੁਬੋ ਦਿਆਂਗੇ, ਇਸ ਤਰ੍ਹਾਂ ਕਰਕੇ। ਦੇਖੋ, ਇਸ ਤਰ੍ਹਾਂ ਡੁਬੋਣ ਤੋਂ ਬਾਅਦ ਆ ਦੇਖੋ ਤੁਹਾਡੇ ਸਾਹਮਣੇ। ਇਸ ਤਰ੍ਹਾਂ ਡੁਬੋਣ ਤੋਂ ਬਾਅਦ ਆਪਾਂ ਆਹ ਜਲੇਬੀ ਜਿਹੜੀ ਹੈ ਇਹਨੂੰ ਥਾਲ 'ਚ ਰੱਖ ਲਵਾਂਗੇ।